ਹੈਲੋ,
ਹਾਂਜੀ, ਕੌਣ ਬੋਲ ਰਹੇ ਜੀ?
ਮੈਂ ਡਾਕਟਰ ਰੌਣਕੀ ਬੋਲ ਰਿਹਾ ਜੀ।
ਹਾਂਜੀ ਹਾਂਜੀ ਰੌਣਕੀ ਰਾਮ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਮੈਂ ਇੱਕ ਮਿੰਟ ਹੋਲਡ ਕਰਿਓ, ਮੈਂ ਆਪਣੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਵਾਂ, ਸਾਡੇ ਨਾਲ ਪ੍ਰੋਫੈਸਰ ਰੌਣਕੀ ਰਾਮ ਪੰਜਾਬ ਯੂਨੀਵਰਸਿਟੀ ਤੋਂ ਜੁੜੇ ਨੇ। ਇਹ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਚੇਅਰ ਦੇ ਚੇਅਰਪਰਸਨ ਨੇ ਔਰ ਸਾਡੇ ਵਾਸਤੇ ਬੜੀ ਫਖਰ ਦੀ ਗੱਲ ਹੈ ਕਿ ਉਹ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਆ। ਪ੍ਰੋਫੈਸਰ ਰੌਣਕੀ ਰਾਮ ਨੇ ਦੋ ਹਜ਼ਾਰ ਸਤਾਰਾਂ ਜਦੋਂ ਪਾਰਟੀ ਦੀ ਪਾਰਟੀ ਉਦੋਂ ਸੱਤਾ 'ਚ ਨਹੀਂ ਆ ਸਕੀ, ਉਸ ਵੇਲੇ ਇਹਨਾਂ ਨੇ ਇੱਕ ਸਟੱਡੀ ਕੀਤੀ ਸੀ ਵੀ ਕੀ ਕਾਰਨ ਰਹੇ ਪਾਰਟੀ ਜਿੱਤ ਨਹੀਂ ਸਕੀ ਔਰ ਸੱਤਾ 'ਚ ਨਹੀਂ ਆ ਸਕੀ। ਬਹੁਤ ਵੈਲਿਊਬਲ ਸਟੱਡੀ ਆ। ਸੋ ਇਸ ਕਰਕੇ ਉਹਨਾਂ ਦਾ ਆਮ ਆਦਮੀ ਪਾਰਟੀ ਦੀ ਫੰਕਸ਼ਨਿੰਗ ਦੇ ਉੱਪਰ, ਢਾਂਚੇ ਦੇ ਉੱਪਰ, ਉਹਨਾਂ ਦੀ ਕਾਰਗੁਜ਼ਾਰੀ ਦੇ ਉੱਪਰ ਬਹੁਤ ਜ਼ਿਆਦਾ ਪਕੜ ਆ। ਸੋ ਉਹਨਾਂ ਦੇ ਵਿਊਜ਼ ਬਹੁਤ ਜ਼ਿਆਦਾ ਵੈਲਿਊਬਲ ਹੋਣਗੇ। ਪ੍ਰੋਫੈਸਰ ਰੌਣਕੀ ਰਾਮ ਜੀ, ਸਵਾਗਤ ਹੈ ਸ਼ੋਅ ਦੇ ਵਿੱਚ।
ਧੰਨਵਾਦ ਜੀ, ਧੰਨਵਾਦ।
ਕਿਉਂਕਿ ਬਹੁਤਾ ਸਮਾਂ ਤਾਂ ਨਹੀਂ ਹੈ, ਪਰ ਬਰੀਫਲੀ ਕੀ ਕਹਿਣਾ ਚਾਹੋਗੇ ਕਿ ਇਹ ਏਡੀ ਛੇਤੀ ਗ੍ਰਾਫ ਆਮ ਆਦਮੀ ਪਾਰਟੀ ਦਾ ਕਿਉਂ ਗਿਰਿਆ?
ਸੰਧੂ ਸਾਹਿਬ, ਇਸ ਤਰ੍ਹਾਂ ਲੱਗ ਰਿਹਾ ਕਿ ਲੋਕਾਂ ਦੀ ਜੋ ਉਮੀਦਾਂ ਸੀਗੀਆਂ ਇਸ ਨਿਊ ਸਿਸਟਮ ਤੋਂ, ਉਹਦੇ ਉੱਤੇ ਉਹਨਾਂ ਨੂੰ ਸੀਗਾ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਜਿਸ ਤਰ੍ਹਾਂ ਵਾਅਦੇ ਕਰਕੇ ਸਰਕਾਰਾਂ ਬਣਾ ਕੇ ਉਸ ਤੋਂ ਬਾਅਦ ਉਹਨਾਂ ਵਾਅਦਿਆਂ ਤੋਂ ਮੁੱਕਰਦੀਆਂ ਨੇ ਔਰ ਜੋ ਲੋਕਾਂ ਦੀ ਐਕਸਪੈਕਟੇਸ਼ਨ ਹੁੰਦੀ ਆ ਉਹਦੇ ਤੋਂ ਬਿਲਕੁਲ ਉਹ ਵਿਪਰੀਤ ਹੁੰਦੀਆਂ ਨੇ, ਤੇ ਇਸ ਕਰਕੇ ਉਹਨਾਂ ਨੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ, ਕਾਂਗਰਸ ਪਾਰਟੀ ਔਰ ਇਹਨਾਂ ਨੂੰ ਵੋਟਾਂ ਨਾ ਪਾ ਕੇ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਬਹੁਤ ਬਹੁਮਤ ਨਾਲ ਬਾਈ ਬਾਨਵੇਂ ਸੀਟਾਂ ਦੇ ਕੇ ਇਹਨਾਂ ਨੂੰ ਸਰਕਾਰ ਬਣਾਈ ਸੀ।
ਹੂੰ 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 ਹੂੰ
ਲੇਕਿਨ ਉਸ ਤੋਂ ਬਾਅਦ ਜਿਹੜਾ ਬਾਈ ਇਲੈਕਸ਼ਨ ਹੋਇਆ ਸੀ ਸੰਗਰੂਰ ਵਿੱਚ, ਉਹਦੇ 'ਚ ਇਮੀਡੀਏਟਲੀ ਇਹਨਾਂ ਨੂੰ ਸ਼ਿਕਸਤ ਹੋਈ। ਲੇਕਿਨ ਉਹ ਵੀ ਗੱਲ ਕੋਈ ਗੱਲ ਨਹੀਂ, ਜਦੋਂ ਬਾਈ ਇਲੈਕਸ਼ਨ ਜਲੰਧਰ ਦਾ ਹੋਇਆ ਉਦੋਂ ਰਿੰਕੂ ਇਹਨਾਂ ਦੀ ਪਾਰਟੀ ਵੱਲੋਂ ਜਿੱਤ ਗਿਆ ਸੀ।
ਹੂੰ ਹੂੰ
ਤੇ ਲੇਕਿਨ ਇੱਕ ਗੱਲ ਹੋਰ ਵੀ ਸੀ ਕਿ ਇਹਨਾਂ ਨੇ ਜੋ ਵਾਅਦਾ ਕੀਤਾ ਸੀਗਾ ਤਿੰਨ ਸੌ ਯੂਨਿਟ ਪਰ ਮੰਥ ਦੇਣਾ ਪੰਜਾਬ ਦੇ ਮੁਫਤ ਬਿਜਲੀ ਦਾ, ਉਹ ਵੀ ਲਾਗੂ ਕੀਤਾ ਗਿਆ।
ਹੂੰ ਹੂੰ ਹੂੰ
ਔਰ ਫਿਰ ਇਹਨਾਂ ਨੇ ਇਹ ਵੀ ਸੋਚਿਆ ਸੀ ਕਿ ਅਸੀਂ ਕਲੀਨਿਕ ਸ਼ੁਰੂ ਕਰਾਂਗੇ, ਕੋਈ ਅਰਸਾ ਪਾ ਕੇ ਉਹ ਬਣਿਆ। ਤਾਂ ਹੁਣ ਸਵਾਲ ਪੈਦਾ ਹੋਇਆ ਕਿ ਲੋਕਾਂ ਨੇ ਫਿਰ ਜਦੋਂ ਜਿਹੜਾ ਦਾ ਮੇਨ ਵਾਅਦਾ ਸੀ ਬਿਜਲੀ ਦਾ ਉਹ ਪੂਰਾ ਕਰ ਦਿਆ, ਇਹ ਕਿਉਂ ਤਬਦੀਲੀ ਆਈ ਆ?
ਹੂੰ
ਦੇਖੋ, ਇੱਕ ਚੀਜ਼ ਮੰਨਣ ਵਾਲੀ ਆ ਕਿ ਜਦੋਂ ਸਾਰੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਇਸ ਕੰਮ ਤੇ ਤੁਲੀਆਂ ਹੋਈਆਂ ਨੇ ਕਿ ਅਸੀਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਸਹੂਲਤਾਂ ਦੇਣੀਆਂ ਨੇ, ਜਦੋਂ ਉਹ ਇੱਕ ਟ੍ਰੈਂਡ ਬਣ ਜਾਵੇ, ਲੋਕਾਂ ਦੀ ਜਿਹੜੀ ਭਾਰਤ ਦਾ ਇਲੈਕਟੋਰੇਟਸ ਹੈ, ਮਤਦਾਤਾ ਨੇ, ਉਹਨਾਂ ਨੂੰ ਇਸ ਗੱਲ ਦਾ ਵੀ ਇਲਮ ਹੈ ਨਾ ਕਿ ਸਾਨੂੰ ਤੁਸੀਂ ਖੁਰਾਕ ਨਾ ਦਿਓ, ਸਾਨੂੰ ਤੁਸੀਂ ਸਾਡੇ ਪੈਰਾਂ ਤੇ ਖੜੇ ਹੋਣ ਵਾਸਤੇ ਰੁਜ਼ਗਾਰ ਦੇ ਸਾਧਨ ਮੁਹੱਈਆ ਕਰਾਓ।
ਹੂੰ
ਫੋਰ ਐਗਜ਼ਾਮਪਲ, ਪੰਜਾਬ ਦੇ ਵਿੱਚ ਲੋੜ ਲੋਕਾਂ ਨੂੰ ਇਸ ਲਈ ਹੈਗੀ ਹੈ ਮੇਜਰ ਹਸਪੀਟਲ ਦੀ, ਮੇਜਰ ਜਿਹੜੀਆਂ ਉਹਨਾਂ ਨੂੰ ਸਮੱਸਿਆ ਆ ਰਹੀਆਂ, ਚਾਹੇ ਉਹ ਹਾਰਟ ਦੀਆਂ ਨੇ, ਚਾਹੇ ਉਹ ਕੈਂਸਰ ਦੀਆਂ ਨੇ, ਉਹ ਪੂਰਾ ਦਾ ਪੂਰਾ ਮਾਲਵਾ ਬੈਲਟ ਹੈ, ਉਹਨਾਂ ਨੂੰ ਸਪੈਸ਼ਲ ਉੱਥੇ ਜੈਪੁਰ ਜਾਣਾ ਪੈਂਦਾ, ਉਹਨਾਂ ਨੂੰ ਬਾਹਰ ਜਾਣਾ ਪੈਂਦਾ ਨੇ, ਪੀਜੀਆਈ ਆਉਣਾ ਪੈਂਦਾ ਹੈ।
ਜੀ ਹੂੰ ਹੂੰ
ਤੇ ਬੇਸ਼ੱਕ ਉੱਥੇ ਉਸ ਤਰ੍ਹਾਂ ਦੇ ਮਤਲਬ ਥੋੜ੍ਹੇ ਬਹੁਤੇ ਸਾਧਨ ਬਣੇ ਨੇ ਪੀਜੀਆਈ ਨੂੰ ਐਕਸਟੈਂਡ ਕਰਨ ਦੇ, ਪਰ ਮੇਜਰ ਹਸਪੀਟਲ ਨਹੀਂ। ਤੇ ਜਿਹੜੇ ਜਿਹੜੇ ਮਾੜੇ ਮੋਟੇ ਕਲੀਨਿਕ ਹੈਗੇ ਆ, ਉਹ ਤਾਂ ਆਮ ਤੌਰ ਤੇ ਉਹਨਾਂ ਨੂੰ ਆਪਣੇ ਇਲਾਕਿਆਂ ਚੋਂ ਗੋਲੀ ਮਿਲ ਜਾਂਦੀ ਆ, ਦੇ ਈਜ਼ੀਲੀ ਗੈਟ it, ਕਿ ਸਾਨੂੰ ਤੁਸੀਂ ਦੇਖੋ ਜੀ ਕੋਈ ਸਿਰ ਦਰਦ ਦੀ ਦਵਾਈ ਆ, ਕੁਛ ਹੋਰ ਆ, ਉੱਥੇ ਬੈਠੇ ਨੇ ਆਰ ਐਮ ਪੀ ਉਹ ਮਿਲ ਜਾਂਦੇ ਨੇ। ਤਾਂ ਉਹਨਾਂ ਵਾਸਤੇ ਉਹ ਜਿਹੜਾ ਮੁਹੱਲਾ ਕਲੀਨਿਕ ਹੈ, ਜਿਸ ਤਰ੍ਹਾਂ ਦੀ ਹੋਰ ਸੂਬਿਆਂ 'ਚ ਤੁਸੀਂ ਗੱਲ ਕਰ ਸਕਦੇ ਹੋ, ਪੰਜਾਬ 'ਚ ਨਹੀਂ, ਤੇ ਇੱਥੇ ਵੱਡੇ ਮੇਜਰ ਹਸਪੀਟਲ ਚਾਹੀਦੇ ਸੀਗੇ ਜਿੱਥੇ ਲੋਕਾਂ ਨੂੰ ਸਹੂਲਤ ਮਿਲੇ, ਉਹ ਤਾਂ ਮੰਨਿਆ ਸੀ।
ਜੀ
ਇਸ ਕਰਕੇ ਲੋਕਾਂ ਨੇ ਜ਼ਿਆਦਾ ਤੌਰ ਦੇ ਉੱਤੇ ਉਹਨਾਂ ਨੂੰ ਲੱਗਿਆ ਕਿ ਇਸ ਪਾਰਟੀ ਦਾ ਤੇ ਬਾਕੀ ਰਵਾਇਤੀ ਪਾਰਟੀ ਨਾਲੋਂ ਜਿਹੜਾ ਫਰਕ ਆ ਹੌਲੀ ਹੌਲੀ ਖਤਮ ਹੁੰਦੇ ਜਾ ਰਿਹਾ ਸੀ, ਉਹ ਸੁੰਗੜਦੇ ਜਾ ਰਿਹਾ ਸੀ।
ਸੋ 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 ਜਿਹੜਾ ਰਵਾਇਤੀ ਪਾਰਟੀਆਂ ਨਾਲੋਂ ਜਿਹੜਾ ਫਰਕ ਸੀ ਉਹ ਖਤਮ ਹੁੰਦਾ ਜਾ ਰਿਹਾ। ਸੋ ਜੇ ਤੁਸੀਂ ਤੁਹਾਡੀ ਸਲਾਹ ਜੇ ਸਰਕਾਰ ਲਵੇ, ਜੇ ਭਗਵੰਤ ਮਾਨ ਜਾਂ ਅਰਵਿੰਦ ਕੇਜਰੀਵਾਲ ਤੁਹਾਡੀ ਸਲਾਹ ਲਵੇ, ਤੇ ਕੀ ਸਲਾਹ ਦਓਗੇ ਉਹਨਾਂ ਨੂੰ ਵੀ ਇਹ ਦੁਬਾਰਾ ਪਾਰਟੀ ਜਿਹੜੀ ਆ ਇਹ ਕਿਵੇਂ ਉੱਪਰ ਆ ਸਕਦੀ ਹੈ?
ਹਾਂ, ਉਹਦੇ ਚ ਕੋਈ ਹੈ ਕਿ ਸਾਨੂੰ ਇਸ ਵੇਲੇ ਕੋਸ਼ਿਸ਼ ਕਰਨੀ ਪਏਗੀ ਕਿ ਜਿਹੜੀ ਸਾਡੀਆਂ ਸਿਹਤ ਸੇਵਾਵਾਂ ਨੇ ਉਹ ਸਿਰਫ ਅਤੇ ਸਿਰਫ ਦਿਖਾਵੇ ਦੀ ਨਾ ਹੋਵੇ। ਸਾਨੂੰ ਆਪਣੇ ਜਿਹੜੇ ਹਸਪੀਟਲ ਨੇ, ਸਰਕਾਰੀ ਹਸਪੀਟਲ ਨੇ, ਉਹਨਾਂ ਨੂੰ ਬਹੁਤ ਜ਼ਬਰਦਸਤ ਤਰੀਕੇ ਨਾਲ ਰਿਵਾਈਵ ਕਰਨਾ ਪਊਗਾ। ਉਹਨਾਂ 'ਚ ਇੱਕ ਪਰਮਾਨੈਂਟ ਤੌਰ ਦੇ ਉੱਤੇ ਡਾਕਟਰ ਮੁਹੱਈਆ ਕਰਾਉਣੇ ਪਊਗੇ ਸਾਨੂੰ, ਉੱਥੇ ਉਹਨਾਂ ਦੀ ਰੂਟੀਨ ਓਪੀਡੀ ਆ ਉਹਨੂੰ ਸ਼ੁਰੂ ਕਰਨਾ ਪਵੇਗਾ।
ਹੂੰ ਹੂੰ
ਇਹਦੇ ਨਾਲ ਹੀ ਜਿਹੜੀਆਂ ਸਾਡੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਕਾਲਜ ਨੇ ਬਣੇ ਹੋਏ, ਜਿੱਥੇ ਬੱਚਿਆਂ ਨੂੰ ਜਾ ਕੇ ਉੱਥੇ ਤੜਾ ਤੜ ਐਡਮਿਸ਼ਨ ਮਿਲਦਾ, ਉੱਥੇ ਜਾ ਕੇ ਉਹਨਾਂ ਨੂੰ ਨਿਰਾਸ਼ਾ ਹੁੰਦੀ ਆ। ਸਾਨੂੰ ਦੇਖੋ, ਸਾਡਾ ਜਿਹੜੇ ਪੁਰਾਣੇ ਕਾਲਜ ਸੀਗੇ, ਫੋਰ ਐਗਜ਼ਾਮਪਲ ਖਾਲਸਾ ਕਾਲਜ ਅੰਮ੍ਰਿਤਸਰ ਹੈ, ਖਾਲਸਾ ਕਾਲਜ ਮਾਲਪੁਰ ਹੈ, ਠੀਕ ਹੈ ਜੀ।
ਹੂੰ
ਸਾਡੇ ਕੋਲ ਚਾਹੇ ਉਹ ਡੀਏਵੀ ਕਾਲਜ ਜਲੰਧਰ ਸੀਗਾ, ਇੱਦਾਂ ਡੀਏਵੀ ਕਾਲਜ ਅੰਮ੍ਰਿਤਸਰ ਸੀਗਾ, ਗਵਰਨਮੈਂਟ ਕਾਲਜ ਹੁਸ਼ਿਆਰਪੁਰ ਸੀਗਾ, ਗਵਰਨਮੈਂਟ ਕਾਲਜ ਜਿਹੜਾ ਸਾਡੇ ਪਾਸ ਲੁਧਿਆਣਾ ਸੀਗਾ। ਇਹ ਉਹ ਕਾਲਜ ਸਨ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਵੀ ਜਿਹੜੀ ਯੋਗਦਾਨ ਪਾ ਕੇ ਇੱਥੇ ਦੇ ਲੋਕਾਂ ਦਾ ਵਿੱਦਿਅਕ ਪੱਧਰ ਉੱਚਾ ਕੀਤਾ ਤੇ ਲੋਕਾਂ ਨੂੰ ਰੁਜ਼ਗਾਰ ਮਿਲੇ, ਲੋਕੀ ਬਾਹਰ ਗਏ। ਇਹ ਉਹ ਕਾਲਜ ਸੀ ਨਾ ਜਿੱਥੇ ਬਹੁਤ ਦੇਰ ਹੈ।
ਬਹੁਤ ਬਹੁਤ ਦੇਣ ਹੈ ਇਹਨਾਂ ਸਾਰੇ ਕਾਲਜਸ ਦੀ, ਬਹੁਤ ਦੇਣ ਹੈ ਇਹਨਾਂ ਸਾਰੇ ਕਾਲਜਸ।
ਮੈਂ ਤੇ ਜਦੋਂ ਵੀਹ ਸੀਗਾ ਯੂਨੀਵਰਸਿਟੀ 'ਚ, ਮੈਂ ਉਦੋਂ ਯੂਨੀਵਰਸਿਟੀ ਲੈਵਲ ਤੇ ਕੋਈ ਟੀਮ ਆਉਂਦੀ ਸੀ, ਉਹਨਾਂ ਨੂੰ ਕਹਿੰਦਾ ਸੀਗਾ ਇਹ ਕਾਲਜਾਂ ਨੂੰ ਰਵੀਨਪੁਰ ਕਾਲਜ ਡਿਕਲੇਅਰ ਕਰੋ। ਇਹਨਾਂ ਦੇ ਇੱਕ ਇੱਕ ਪੈਸੇ ਜੋੜ ਕੇ ਇੱਟਾਂ ਲਾ ਕੇ ਜਿਹੜਾ ਮਾਲਪੁਰ ਦਾ ਕਾਲਜ ਆ, ਦੇਖੋ ਸਾਡੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ, ਭਗਵੰਤ ਮਾਨ ਵੀ ਬਿਲਕੁਲ ਮਨਯੋਗ ਨੇ, ਇਹਨਾਂ ਨੂੰ ਇਸ ਤਰ੍ਹਾਂ ਦੇ ਖਿੱਤਿਆਂ 'ਚ ਘੁੰਮੇ ਨੇ, ਇਹਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਆਪਣੀਆਂ ਵਿਰਾਸਤ ਇੰਸਟੀਟਿਊਸ਼ਨ ਨੂੰ ਬਣਾਈਏ।
ਹੂੰ ਹੂੰ ਹੂੰ
ਅਸੀਂ ਜੇ ਸੋਸ਼ਲ ਪਲਾਨ ਕਰਾਂਗੇ, ਉਹਦੇ ਨਾਲ ਗੱਲ ਨਹੀਂ ਬਣੂਗੀ। ਅਸੀਂ ਕਹੀਏ ਲੋਕੀ ਨਾਲ ਲੱਗੂਗੇ। ਫਿਰ ਤਰੀਕਾ ਹੈਗਾ ਕਿ ਲੋਕਾਂ ਨੂੰ ਬੜੀ ਤੰਗੀ ਹੁੰਦੀ ਸੀ ਥਾਣਿਆਂ 'ਚ ਜਾ ਕੇ, ਆਪਣੇ ਕਚਹਿਰੀਆਂ 'ਚ ਜਾ ਕੇ, ਉੱਥੇ ਉਹਨਾਂ ਦੀ ਮਦਦ ਕਾਫੀ ਹੋਈ ਆ, ਪਰ ਹੁਣ ਵੀ ਹੁਣ ਜ਼ਰੂਰਤ ਪੈਂਦੀ ਆ ਕਿਸੇ ਤਾਂ ਕਿ ਰਵਾਇਤੀ ਪਾਰਟੀ ਨਾਲ ਅਲੱਗ ਬਣਦਾ ਲੋਕਾਂ ਨੂੰ ਆਪਣੀ ਮੰਨਦੇ।
ਸ਼ੋਰ
ਇਹ ਇਹਨਾਂ ਤੋਂ ਨੁਕਸਾਨ ਨਹੀਂ, ਲੋਕੀ ਖੁਦ ਆਪਣੇ ਆਪ ਦੇ ਉੱਤੇ ਮਹਿਸੂਸ ਕਰ ਰਹੇ ਆ ਕਿ ਸਾਨੂੰ ਆਸ ਵਧੀ ਕੀਤੀ ਰਵਾਇਤੀ ਪਾਰਟੀਆਂ ਤੋਂ ਕਹਿਣਾ ਇਸ ਕੇ ਨਵੀਂ ਚੀਜ਼ ਬਣਨੇ ਦੀ ਨਹੀਂ, ਇਹ ਮਜਬੂਰ ਉੱਧਰ ਨੂੰ ਹੋਏ ਆ।
ਸ਼ੋਰ, ਮਿਹਰਬਾਨੀ, ਮਿਹਰਬਾਨੀ। Thank you professor ਰੌਣਕੀ ਰਾਮ, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ ਔਰ ਬਹੁਤ ਇੰਪੋਰਟੈਂਟ ਗੱਲਾਂ, ਅਹਿਮ ਗੱਲਾਂ ਜਿਹੜੀਆਂ ਵਾ ਉਹ ਸਾਡੇ ਰੀਡਰਸ ਨਾਲ ਸ਼ੇਅਰ ਕੀਤੀਆਂ। ਬਹੁਤ ਮਿਹਰਬਾਨੀ।